Waheguru ji ਕਾ khalsa, waheguru ਜੀ ਕੀ ਫਤਿਹ।
ਸੂਹੀ ਮਹੱਲਾ ਪੰਜਵਾਂ। ਇਸ ਪਾਵਨ ਸ਼ਬਦ ਵਿੱਚ ਸਤਿਗੁਰੂ ਜੀ ਵੈਰਾਗਮਈ ਉਪਦੇਸ਼ ਕਥਨ ਕਰਦੇ ਹੋਏ ਫਰਮਾ ਰਹੇ ਹਨ। ਆਓ ਸਤਿਗੁਰਾਂ ਦੇ ਪਾਵਨ ਪਵਿੱਤਰ ਉਪਦੇਸ਼ ਦੇ ਨਾਲ ਸਾਂਝ ਪਾ ਕਰਕੇ ਆਪਣਾ ਜੀਵਨ ਸਫਲਾ ਕਰੀਏ। ਬਹਿਤੀ ਜਾਤ ਕਦੇ ਦ੍ਰਿਸ਼ਟ ਨ ਧਾਰਤ, ਮਿਥਿਆ ਮੋਹ ਬੰਧੈ ਨਿਤ ਪਾਰਚ। ਹੇ ਜੀਵ, ਤੇਰੀ ਉਮਰ ਵਹਿੰਦੀ ਭਾਵ ਗੁਜ਼ਰਦੀ ਜਾਂਦੀ ਹੈ, ਜਿਵੇਂ ਦਰਿਆਵਾਂ ਦਾ ਪਾਣੀ ਜੋ ਅੱਜ ਵੇਖਿਆ ਹੈ ਉਹ ਕੱਲ੍ਹ ਨੂੰ ਸੈਂਕੜੇ ਕੋਹਾਂ ਦੂਰ ਚਲਿਆ ਜਾਵੇਗਾ, ਉਹ ਪ੍ਰਵਾਹ ਮੁੜ ਉੱਥੋਂ ਦੀ ਨਹੀਂ ਗੁਜ਼ਰਦਾ। ਇਉਂ ਸਵਾਸ ਦਰਿਆਵਾਂ ਦੇ ਪਾਣੀ ਵਾਂਗ ਲੰਘਦੇ ਜਾ ਰਹੇ ਹਨ, ਪਰ ਇਸ ਤਰਫ ਕਦਾ ਚਿੱਤ ਵੀ ਆਪਣੀ ਦ੍ਰਿਸ਼ਟੀ ਨਹੀਂ ਧਾਰਦਾ। ਵਾ ਸੰਸਾਰ ਰੂਪੀ ਨਦੀ ਵਿੱਚ ਜੀਵ ਦੀ ਬਿਰਤੀ ਵਹਿੰਦੀ ਜਾਂਦੀ ਹੈ, ਭਾਵ ਸੰਸਾਰਾਕਾਰ ਹੋ ਰਹੀ ਹੈ, ਪਰ ਜੀਵ ਇਸ ਗੱਲ ਉੱਪਰ ਕਦੇ ਦ੍ਰਿਸ਼ਟੀ ਹੀ ਨਹੀਂ ਧਾਰਦਾ, ਸਗੋਂ ਮਿੱਥਿਆ ਨਾਸਵੰਤ ਪਦਾਰਥਾਂ ਦੇ ਮੋਹ ਸਨੇਹ ਦੇ ਪਾਰਚ ਕਹੀਏ ਪਰਚਾਵੇ ਵਿੱਚ ਹੀ ਨਿਤਾ ਪ੍ਰਤੀ ਬੱਝਿਆ ਰਹਿੰਦਾ ਹੈ। ਵਾ ਪਾਰਚ ਕਹੀਏ ਬਸਤਰ ਭਾਵ ਕਮਰ ਕਸਾ ਅਰਥਾਤ ਦੁਨਿਆਵੀ ਕਾਰ ਵਿਹਾਰਾਂ ਲਈ ਤਤਪਰ ਰਹਿੰਦਾ ਹੈ। ਵਾ ਵਿਸ਼ੇਸ਼ ਕਰਕੇ ਝਗੜੇ ਝਾਂਜਿਆਂ ਵਿੱਚ ਬੰਨਿਆ ਰਹਿੰਦਾ ਹੈ। ਮਾਧਵੇ ਭਜ ਦਿਨ ਨਿਤ ਰੈਣੀ, ਜਨਮ ਪਦਾਰਥ ਜੀਤ ਅਰ ਹਰ ਸਰਣੀ ਰਹਾਉ। ਹੇ ਭਾਈ, ਦਿਨ ਰਾਤ ਹੀ ਨਿਤਾ ਪ੍ਰਤੀ ਵੀ ਮਾਧਵੇ, ਨਿਤਾ ਪ੍ਰਤੀ ਹੀ ਮਾਧਵੇ ਭਾਵ ਮਾਇਆ ਦੇ ਪਤੀ ਪਰਮੇਸ਼ਰ ਨੂੰ ਜਪਣਾ ਕਰ। ਪਰਮੇਸ਼ਰ ਦੀ ਸਰਣੀ ਸ਼ਰਨ ਵਿੱਚ ਪੈ ਕੇ ਆਪਣਾ ਮਨੁੱਖਾ ਜਨਮ ਰੂਪੀ ਪਦਾਰਥ ਨੂੰ ਜਿੱਤ ਲੈਣਾ ਕਰ, ਭਾਵ ਇਹ ਦੇਹੀ ਸਫਲੀ ਕਰ ਲੈ ਰਹਾਉ। ਕਰਤ ਵਿਕਾਰ ਦਉ ਕਰ ਝਾਰਤ, RAM ਰਤਨ ਰਿਦ ਤਿਲ ਨਹੀਂ ਧਾਰਤ। ਤੂੰ ਦੋਵੇਂ ਹੱਥ ਝਾੜ ਭਾਵ ਤਿਆਰ ਬਰ ਤਿਆਰ ਹੋ ਕੇ ਕਾਮ ਕ੍ਰੋਧ ਆਦਿ ਐਬਾਂ ਨੂੰ ਭੋਗਣਾ ਕਰਦਾ ਹੈ, ਵਾ ਹੁਣ ਤਾਂ ਵਿਕਾਰਾਂ ਨੂੰ ਭੋਗਣਾ ਕਰਦਾ ਹੈ, ਪਰ ਅੰਤ ਨੂੰ ਜਮਦੂਤ ਤੇਰੇ ਦੋਵੇਂ ਹੱਥ ਝਾੜ ਭਾਵ ਕੱਟ ਦੇਣਗੇ। ਵਾ ਤੂੰ ਅੰਤ ਨੂੰ ਦੋਵੇਂ ਹੱਥ ਝਾੜਦਾ ਹੋਇਆ ਖਾਲੀ ਹੱਥ ਤੁਰ ਜਾਵੇਂਗਾ। ਜੋ ਰਤਨ ਮਾਣਕ ਦੀ ਨਿਆਈ ਅਮੋਲਕ ਪਰਮੇਸ਼ਰ ਨੂੰ ਆਪਣੇ ਰਿੱਧ ਹਿਰਦੇ ਵਿੱਚ ਥੋੜ੍ਹੇ ਤਿਲ ਮਾਤਰ ਵੀ ਧਾਰਨ ਨਹੀਂ ਕਰਦਾ, ਭਰਨ ਪੋਖਣ ਸੰਗ ਔਧ ਬਿਹਾਣੀ, ਜੈ ਜਗਦੀਸ਼ ਕੀ ਗਤ ਨਹੀਂ ਜਾਣੀ। ਪੇਟ ਨੂੰ ਭਰਨ ਤੇ ਸਰੀਰ ਨੂੰ ਪੋਖਣ ਹੁੰਦਾ ਪਾਲਣ ਪੋਸ਼ਣ ਦੇ ਨਾਲ ਹੀ, ਭਾਵ ਸਰੀਰ ਦੇ ਪਾਲਣ ਪੋਸ਼ਣ ਦੇ ਵਿੱਚ ਹੀ ਸਾਰੀ ਉਮਰ ਵਿਅਰਥ ਹੀ ਬਤੀਤ ਹੁੰਦੀ ਜਾ ਰਹੀ ਹੈ। ਜਿਸ ਜਗਤ ਦੇ ਈਸ਼ਵਰ ਦੀ ਸਾਰੇ ਹੀ ਜੈ ਜੈਕਾਰ ਹੋ ਰਹੀ, ਉਸ ਦੀ ਪ੍ਰਾਪਤੀ ਦੀ ਗਤ ਮਰਿਆਦਾ ਜਾਣੀ ਹੀ ਨਹੀਂ। ਸਰਨ ਸਮਰੱਥ ਅਗੋਚਰ ਸੁਆਮੀ, ਉਧਾਰ ਨਾਨਕ ਪ੍ਰਭ ਅੰਤਰ ਜਾਮੀ। ਇਉਂ ਬੇਨਤੀ ਕਰਕੇ ਅਗੋਚਰ ਇੰਦਰੀਆਂ ਦੇ ਅਵਿਸ਼ੇ ਸੁਆਮੀ ਮਾਲਕ ਸਰਬ ਸ਼ਕਤੀਵਾਨ ਪ੍ਰਭੂ, ਮੈਂ ਤੇਰੀ ਸ਼ਰਨ ਵਿੱਚ ਆਇਆ ਹਾਂ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਹੇ ਅੰਦਰ ਦੇ ਜਾਣਨ ਵਾਲੀ ਪਰਮੇਸ਼ਰ ਵਾਹਿਗੁਰੂ ਜੀ, ਅੰਤਰਜਾਮੀ ਸਾਨੂੰ ਵੀ ਵਿਕਾਰਾਂ ਸੰਸਾਰ ਸਮੁੰਦਰ ਤੋਂ ਉਧਾਰ ਬਚਾ ਲੈਣਾ ਕਰ। ਸੂਹੀ ਮਹੱਲਾ ਪੰਜਵਾ। ਸਾਧ ਸੰਗ ਤਰੈ ਪੈ ਸਾਗਰ, ਹਰ ਹਰ ਨਾਮ ਸਿਮਰ ਰਤਨਾਗਰ। ਸਾਧ ਸੰਗ ਭਾਵ ਸ੍ਰੇਸ਼ਟ ਮਹਾਤਮਾ ਜਨਾਂ ਦੀ ਸੰਗਤ ਕਰਕੇ ਭੈਦਾਇਕ ਸੰਸਾਰ ਸਮੁੰਦਰ ਤੋਂ ਪਾਰ ਹੋ ਜਾਈਦਾ ਹੈ, ਕਿਉਂਕਿ ਉੱਥੇ ਹਰ ਹਰ ਪਰਮੇਸ਼ਰ ਦਾ ਨਾਮ ਜੋ ਰਤਨਾਂ ਦੀ ਆਗਰ ਖਾਣ ਹੈ, ਉਸ ਦਾ ਸਿਮਰਨ ਕਰੀਦਾ ਹੈ। ਸੋ ਅਥਵਾ ਅਨਵੇ ਅਰਥ ਕਰਦੇ ਸਾਧ ਸੰਗਤ ਵਿੱਚ ਰਤਨਾਂ ਦੀ ਖਾਣ ਰੂਪੀ ਹਰ ਹਰ ਪਰਮੇਸ਼ਰ ਦੇ ਨਾਮ ਨੂੰ ਸਿਮਰ ਕੇ ਭੈਦਾਇਕ ਸੰਸਾਰ ਰੂਪੀ ਸਮੁੰਦਰ ਤੋਂ ਤਰ ਜਾਈਦਾ ਹੈ। ਸਿਮਰ ਸਿਮਰ ਜੀਵਾ ਨਾਰਾਇਣ, ਮੈਂ ਨਾਰਾਇਣ ਪਰਮੇਸ਼ਰ ਨੂੰ ਸਿਮਰ ਸਿਮਰ ਯਾਦ ਕਰ ਕਰਕੇ ਹੀ ਜਿਉਂਦਾ ਹਾਂ। ਵਾ ਸਿਮਰਣੇ ਯੋਗ ਪਰਮੇਸ਼ਰ ਨੂੰ ਯਾਦ ਕਰਕੇ ਹੀ ਆਤਮਿਕ ਜੀਵਨ ਵੱਲ ਜਿਉਂਦਾ ਹਾਂ। ਦੂਖ ਰੋਗ ਸੋਗ ਸਭ ਬਿਨਸੇ, ਗੁਰ ਪੂਰੇ ਮਿਲ ਪਾਪ ਤਜਾਇਣ। ਰਹਾਉ। ਹੇ ਭਾਈ, ਉਹਨਾਂ ਦੇ ਜੰਮਣ ਮਰਨ ਰੂਪੀ ਦੁੱਖ ਪ੍ਰਤੱਖ ਵਾ ਹੰਕਾਰ ਆਦਿਕ ਰੋਗ ਤੇ ਵਿਛੋੜੇ ਚਿੰਤਾ ਆਦਿ ਕਰਕੇ ਸੋਗ ਗਮ ਸਾਰੇ ਬਿਨਸੇ ਨਾਸ਼ ਹੋ ਗਏ ਹਨ, ਜਿਨ੍ਹਾਂ ਨੇ ਪੂਰਨ ਗੁਰੂ ਸਾਹਿਬ ਜੀ ਨਾਲ ਮਿਲ ਕਰਕੇ ਪਾਪ ਕਰਮਾਂ ਨੂੰ ਤਿਆਗਣਾ ਕੀਤਾ ਹੈ। ਵਾ ਪੂਰੇ ਗੁਰੂ ਜੀ ਨਾਲ ਮਿਲਣਾ ਕਰ, ਜੋ ਤੇਰੇ ਪਾਪ ਕਰਮ ਤਜਾਇਣ ਛੁਡਵਾ ਦੇਣਗੇ। ਰਹਾਉ। ਵਿਸਰਾਮ ਦੇ ਕੇ ਪਾਤਸ਼ਾਹ ਕਿਰਪਾ ਕਰਦੇ ਹਨ। ਜੀਵਨ ਪਦਵੀ ਹਰ ਕਾ ਨਾਉ, ਮਨ ਤਨ ਨਿਰਮਲ ਸਾਚ ਸੁਆਉ। ਪਰਮੇਸ਼ਰ ਦਾ ਨਾਮ ਜੀਵਨ ਮੁਕਤੀ ਦਾ ਪਦਵੀ ਦਰਜਾ ਦੇਣ ਵਾਲਾ ਹੈ। ਉਹਨਾਂ ਦਾ ਮਨ ਵਾਸ਼ਨਾਵਾਂ ਵੱਲੋਂ ਅਤੇ ਤਨ ਸਰੀਰ ਕੁਕਰਮਾਂ ਵੱਲੋਂ ਬਚ ਕੇ ਨਿਰਮਲ ਸ਼ੁੱਧ ਹੋ ਜਾਂਦਾ ਹੈ, ਜਿਨ੍ਹਾਂ ਨੂੰ ਪਰਮੇਸ਼ਰ ਦੇ ਸੱਚੇ ਨਾਮ ਦਾ ਸੁਆਉ ਰਸ ਆਇਆ ਹੈ ਵਾ ਜਿਨ੍ਹਾਂ ਨੂੰ ਸਰੂਪ ਦੀ ਪ੍ਰਾਪਤੀ ਰੂਪੀ ਸੱਚਾ ਸੁਆਉ ਪ੍ਰਯੋਜਨ ਮਿਲਿਆ ਹੈ।
ਆਠ ਪਹਿਰ ਪਾਰ ਬ੍ਰਹਮ ਧਿਆਈਐ, ਪੂਰਬ ਲਿਖਤ ਹੋਏ ਤਾ ਪਾਈਐ। ਪਾਤਸ਼ਾਹ ਫਰਮਾਉਂਦੇ, ਅੱਠੇ ਪਹਿਰ ਰਾਤ ਦਿਨ ਪਰਮੇਸ਼ਰ ਨੂੰ ਇੱਕ ਚਿੱਤ ਹੋ ਕੇ ਅਰਾਧਨਾ ਕਰੀਏ, ਪਰ ਜੇਕਰ ਪੂਰਬਲਾ ਉੱਤਮ ਲੇਖ ਲਿਖਿਆ ਹੋਵੇ ਤਾਂ ਹੀ ਧਿਆਉਣਾ ਪ੍ਰਾਪਤ ਕਰੀਦਾ ਹੈ। ਸਰਣ ਪਏ ਜਪ ਦੀਨ ਦਿਆਲਾ, ਨਾਨਕ ਜਾਚੈ ਸੰਤ ਰਵਾਲਾ। ਜੋ ਪਰਮੇਸ਼ਰ ਦੀ ਸਰਣ ਓਟ ਵਿੱਚ ਪਏ ਰਹਿੰਦੇ ਹਨ ਅਤੇ ਦੀਨ ਗਰੀਬਾਂ ਉੱਪਰ ਦਿਆਲਤਾ ਕਰਨ ਵਾਲੇ ਦਾ ਜਾਪ ਕਰਦੇ ਹਨ, ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਅਸੀਂ ਐਸੇ ਸੰਤ ਜਨਾਂ ਦੇ ਚਰਨਾਂ ਦੀ ਰਵਾਲਾ ਧੂੜੀ ਜਾਚੈ ਮੰਗਦੇ ਹਾਂ। ਸੂਹੀ ਮਹੱਲਾ ਪੰਜਵਾ। ਘਰ ਕਾ ਕਾਜ ਨ ਜਾਣੀ ਰੂੜਾ, ਝੂਠੈ ਧੰਦੈ ਰਚਿਓ ਮੂੜਾ। ਹੇ ਵਾਹਿਗੁਰੂ, ਇਹ ਜੀਵ ਸਰੂਪ ਰੂਪੀ ਘਰ ਦੀ ਪ੍ਰਾਪਤੀ ਸਤਸੰਗਤ ਰੂਪੀ ਘਰ ਵਿੱਚੋਂ ਬ੍ਰਹਮ ਗਿਆਨ naamsimran ਆਦਿ ਦਾ ਰੂੜਾ ਹੁੰਦਾ ਸੁੰਦਰ ਸ੍ਰੇਸ਼ਟ ਕੰਮ ਨਹੀਂ ਜਾਣਦਾ, ਸਗੋਂ ਝੂਠੇ ਸੰਸਾਰ ਦੇ ਵਿਅਰਥ ਧੰਦਿਆਂ ਵਿੱਚ ਮੂੜਾ ਬੇਸਮਝ ਜੀਵ, ਇਹ ਮੂਰਖ ਜੀਵ ਮਸਤ ਹੋ ਰਿਹਾ ਹੈ। ਜਿਤ ਤੂੰ ਲਾਵਹਿ ਤਿਤ ਤਿਤ ਲਗਨਾ, ਜਾ ਤੂੰ ਦੇਹ ਤੇਰਾ ਨਾਉ ਜਪਨਾ। ਰਹਾਉ। ਹੇ ਵਾਹਿਗੁਰੂ, ਜਿਸ ਜਿਸ ਪਾਸੇ ਵੱਲ ਤੂੰ ਜੀਵਾਂ ਨੂੰ ਲਾਉਂਦਾ ਹੈ, ਤਿਤ ਤਿਤ ਉਸ ਉਸ ਪਾਸੇ ਵੱਲ ਜੀਵਾਂ ਦਾ ਲੱਗਣਾ ਹੁੰਦਾ। ਜਦੋਂ ਤੂੰ ਆਪ ਗੁਰਾਂ ਦੁਆਰਾ ਬਖਸ਼ਿਸ਼ ਦੇਣਾ ਕਰਦਾ ਹੈ, ਤਾਂ ਹੀ ਅਸੀਂ ਜੀਵਾਂ ਨੇ ਤੇਰਾ ਨਾਮ ਜਪਣਾ ਹੁੰਦਾ ਹੈ। ਰਹਾਉ। ਬਿਸਰਾਮ ਦੇ ਕੇ ਪਾਤਸ਼ਾਹ ਕਿਰਪਾ ਕਰ ਰਹੇ ਹਨ। ਹਰ ਕੇ ਦਾਸ ਹਰ ਸੇਤੀ ਰਾਤੇ, RAM ਰਸਾਇਣ ਅਨਦਿਨ ਮਾਤੇ। ਹਰ ਪਰਮੇਸ਼ਰ ਦੇ ਦਾਸ ਸੇਵਕ ਹਰ ਪਰਮੇਸ਼ਰ ਦੇ ਨਾਲ ਹੀ ਰਾਤੇ ਰਤੇ ਭਾਵ ਤਦਾਕਾਰ ਹੋਏ ਹਨ। ਰਸਾਇਣ ਰਸ ਆਇਣ, ਰਸਾਂ ਦੇ ਆਇਣ ਘਰ RAM ਪਰਮੇਸ਼ਰ ਦੇ ਨਾਮ ਜਪਣ ਵਿੱਚ ਰਾਤ ਦਿਨ ਹੀ ਮਸਤ ਰਹਿੰਦੇ ਹਨ। ਬਾਹ ਪਕਰ ਪ੍ਰਭ ਆਪੇ ਕਾਢੇ, ਜਨਮ ਜਨਮ ਕੇ ਟੂਟੇ ਗਾਢੇ। ਪ੍ਰਭ ਪਰਮੇਸ਼ਰ ਨੇ ਆਪਣੇ ਸੇਵਕਾਂ ਦੀ ਬਿਰਤੀ ਰੂਪੀ ਬਾਹ ਭੁਜਾ ਨੂੰ ਭਾਵ ਫੜ ਕੇ ਸੰਸਾਰਾਕਾਰ ਬਿਰਤੀ ਤੋਂ ਬਿਰਤੀ ਆਪੇ ਹੀ ਬ੍ਰਹਮਾਕਾਰ ਕਰਕੇ ਆਪ ਹੀ ਸੰਸਾਰ ਸਮੁੰਦਰ ਤੋਂ ਕੱਢ ਬਚਾ ਲਿਆ ਹੈ। ਜਨਮਾਂ ਜਨਮਾਤਰਾਂ ਦੇ ਟੁੱਟੇ ਹੋਏ ਮਨ ਆਤਮਾ ਆਨੰਦ ਵਿੱਚ ਗੰਢ ਦਿੱਤੇ ਹਨ। ਉਧਾਰ ਸੁਆਮੀ ਪ੍ਰਭ ਕਿਰਪਾ ਧਾਰੇ, ਨਾਨਕ ਦਾਸ ਹਰ ਸਰਣ ਦੁਆਰੇ। ਹੇ ਸੁਆਮੀ ਮਾਲਕ ਪਰਮੇਸ਼ਰ, ਆਪਣੀ ਕਿਰਪਾ ਮਿਹਰ ਧਾਰ ਕੇ ਸਾਨੂੰ ਸੰਸਾਰ ਸਮੁੰਦਰ ਤੋਂ ਉਧਾਰ ਉਧਾਰ ਲੈ, ਬਚਾ ਲੈਣਾ ਕਰ, ਤਾਰ ਲੈਣਾ ਕਰ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਹਰ ਪਰਮੇਸ਼ਰ, ਅਸੀਂ ਦਾਸ ਸੇਵਕ ਜਨ ਤੇਰੀ ਸਤਸੰਗਤ ਰੂਪੀ ਸਰਣ ਓਟ ਦੇ ਦੁਆਰੇ ਦਰਵਾਜ਼ੇ ਤੇ ਪਏ ਹਾਂ। ਵਾ ਸਤਸੰਗਤ ਰੂਪੀ ਸਰਣ ਤੇ ਗਿਆਨ ਰੂਪੀ ਦਰਵਾਜ਼ੇ ਵਿੱਚ ਪਏ ਹੋਏ ਹਾਂ।
ਸੂਹੀ ਮਹੱਲਾ ਪੰਜਵਾ। ਸੰਤ ਪ੍ਰਸਾਦ ਨਿਹਚਲ ਘਰ ਪਾਇਆ, ਸਰਬ ਸੂਖ ਫਿਰ ਨਹੀਂ ਡੋਲਾਇਆ। ਹੇ ਭਾਈ, ਜਿਸ ਨੇ ਸ਼ਾਂਤ ਆਤਮਾ ਗੁਰੂ ਸਾਹਿਬ ਜੀ ਦੀ ਪ੍ਰਸਾਦ ਕਿਰਪਾ ਦੁਆਰਾ ਅਚਲ ਸਰੂਪ ਰੂਪੀ ਘਰ ਪਾਉਣਾ ਕੀਤਾ ਹੈ, ਉਸ ਨੂੰ ਰਾਜੇ ਦੀ ਪਦਵੀ ਤੋਂ ਬ੍ਰਹਮਾ ਦੀ ਪਦਵੀ ਤੱਕ ਦੇ ਸਾਰੇ ਸੁੱਖ ਪ੍ਰਾਪਤ ਹੋ ਜਾਂਦੇ ਹਨ। ਵਾ ਸਾਰਿਆਂ ਸੁੱਖਾਂ ਦਾ ਸੁੱਖ ਸਰੂਪ ਬ੍ਰਹਮ ਪ੍ਰਾਪਤ ਹੋ ਜਾਂਦਾ ਹੈ ਅਤੇ ਫਿਰ ਮੁੜ ਕੇ ਉਸ ਦਾ ਮਨ ਪਦਾਰਥਾਂ ਵਿੱਚ ਨਹੀਂ ਡੋਲਦਾ ਵਾ ਉਹ ਆਪਣੇ ਮਨ ਨੂੰ ਵਿਕਾਰਾਂ ਵਿੱਚ ਡਲਾਉਣੋਂ ਨਹੀਂ ਕਰਦਾ। ਗੁਰੂ ਧਿਆਇ ਹਰ ਚਰਨ ਮਨ ਚੀਨੇ, ਤਾ ਤੇ ਕਰਤੈ ਅਸਥਿਰ ਕੀਨੇ। ਰਹਾਉ। ਜਿਸ ਨੇ ਗੁਰੂ ਸਾਹਿਬ ਜੀ ਦੇ ਸ਼ਬਦ ਨੂੰ ਧਿਆਉਣਾ ਕੀਤਾ ਹੈ ਅਤੇ ਮਨ ਹਿਰਦੇ ਵਿੱਚ ਪਰਮੇਸ਼ਰ ਦੇ ਚਰਨ ਕਮਲ ਵਸਦੇ ਜਾਣ ਲਏ ਹਨ, ਤਾ ਤੇ ਤਿਸ ਕਰਕੇ ਕਰਤੈ ਕਰਤਾ ਪੁਰਖ ਨੇ ਉਸ ਦੇ ਚਿੱਤ ਨੂੰ ਆਪਣੇ ਸਰੂਪ ਵਿੱਚ ਸਥਿਤ ਕਰ ਦਿੱਤਾ ਹੈ। ਰਹਾਉ, ਭਾਵ ਟਿਕਾ ਲਿਆ ਹੈ। ਗੁਣ ਗਾਵਤ ਅਚੁੱਤ ਅਬਿਨਾਸੀ, ਤਾ ਤੇ ਕਾਟੀ ਜਮ ਕੀ ਫਾਸੀ। ਜੋ ਅਚੁੱਤ ਅੰਗ ਅਚਲ ਤੇ ਅਬਿਨਾਸੀ ਨਾਸ਼ ਤੋਂ ਰਹਿਤ ਪਰਮੇਸ਼ਰ ਦੇ ਗੁਣ ਗਾਉਂਦਾ ਹੈ, ਤਿਸ ਕਰਕੇ ਪਰਮੇਸ਼ਰ ਨੇ ਉਸ ਦੇ ਗਲੋਂ ਜਮਾਂ ਦੀ ਫਾਹੀ ਕੱਢ ਦਿੱਤੀ ਹੈ। ਕਰ ਕਿਰਪਾ ਲੀਨੇ ਲੜ ਲਾਏ, ਸਦਾ ਆਨੰਦ ਨਾਨਕ ਗੁਣ ਗਾਏ। ਪਰਮੇਸ਼ਰ ਨੇ ਆਪਣੀ ਕਿਰਪਾ ਮਿਹਰ ਦੀ ਦ੍ਰਿਸ਼ਟੀ ਕਰਕੇ ਸਾਨੂੰ ਆਪਣੇ ਸ਼ਰਨ ਰੂਪੀ ਪੱਲੇ ਵਿੱਚ ਲਾ ਲਿਆ ਹੈ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਅਸੀਂ ਉਸ ਕਰਤੇ ਪੁਰਖ ਦੇ ਗੁਣ ਗਾਉਣਾ ਕੀਤੇ ਹਨ, ਜਿਸ ਕਰਕੇ ਸਾਨੂੰ ਸਦੀਵੀ ਆਨੰਦ ਸੁਖ ਦੀ ਪ੍ਰਾਪਤੀ ਹੋਈ ਹੈ। ਸੂਹੀ ਮਹੱਲਾ ਪੰਜਵਾ। ਅੰਮ੍ਰਿਤ ਬਚਨ ਸਾਧ ਕੀ ਬਾਣੀ। ਸ੍ਰੇਸ਼ਟ ਮਹਾਤਮਾ ਜਨਾਂ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਦੀ ਉਚਾਰਨ ਕੀਤੀ ਹੋਈ ਧੁਰ ਕੀ ਬਾਣੀ ਵਿੱਚ ਅੰਮ੍ਰਿਤ ਰੂਪੀ ਬੋਲ ਹਨ ਵਾ ਅਮਰ ਕਰ ਦੇਣ ਵਾਲੇ ਬਚਨ ਹਨ। ਜੋ ਜੋ ਜਪੈ ਤਿਸ ਕੀ ਗਤ ਹੋਵੈ, ਹਰ ਹਰ ਨਾਮ ਨਿਤ ਰਸਨ ਬਖਾਨੀ। ਰਹਾਉ। ਜਿਹੜਾ ਜਿਹੜਾ ਵੀ ਇਸ ਬਾਣੀ ਨੂੰ ਜਪਦਾ ਹੈ, ਉਸ ਦੀ ਗਤ ਕਲਿਆਣ ਹੋ ਜਾਂਦੀ ਹੈ। ਇਸ ਹਰ ਹਰ ਪਰਮੇਸ਼ਰ ਦੀ ਨਾਮ ਬਾਣੀ ਨੂੰ ਨਿਤਾ ਪ੍ਰਤੀ ਆਪਣੀ ਰਸਨ ਜੀਭਾ ਦੁਆਰਾ ਬਖਾਨੀ ਕਥਨ ਕਰੀਏ। ਰਹਾਉ। ਬਿਸਰਾਮ ਦੇ ਕੇ ਪਾਤਸ਼ਾਹ ਕਿਰਪਾ ਕਰ ਰਹੇ ਹਨ। ਕਲੀ ਕਾਲ ਕੇ ਮਿਟੇ ਕਲੇਸਾ, ਏਕੋ ਨਾਮ ਮਨ ਮਹਿ ਪਰਵੇਸਾ। ਉਸ ਜੀਵ ਦੇ ਕਲੀ ਕਲਯੁਗ ਦੇ ਕਾਲ ਸਮੇਂ ਦੇ ਸਾਰੇ ਕਲੇਸ਼ ਮਿਟੇ ਨਿਵਰਤ ਹੋ ਜਾਂਦੇ ਹਨ।
ਜਿਸ ਦੇ ਮਨ ਹਿਰਦੇ ਵਿੱਚ ਇੱਕੋ ਇੱਕ ਪਰਮੇਸ਼ਰ ਦੇ ਨਾਮ ਦਾ ਪ੍ਰਵੇਸ਼ ਨਿਵਾਸ ਹੈ। ਸਾਧੂ ਧੂਰ ਮੁਖ ਮਸਤਕ ਲਾਈ, ਨਾਨਕ ਉਧਰੇ ਹਰ ਗੁਰ ਸਰਣਾਈ। ਜਿਨ੍ਹਾਂ ਮਨੁੱਖਾਂ ਨੇ ਸਾਧੂ ਸ੍ਰੇਸ਼ਟ ਮਹਾਤਮਾ ਜਨਾਂ ਗੁਰੂ ਸਾਹਿਬ ਦੇ ਚਰਨਾਂ ਦੀ ਧੂੜੀ ਆਪਣੇ ਮੂੰਹ ਅਤੇ ਮਸਤਕ ਮੱਥੇ ਉੱਪਰ ਲਾਉਣਾ ਕੀਤੀ ਹੈ, ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਉਹ ਹਰ ਪਰਮੇਸ਼ਰ ਸਰੂਪ ਗੁਰੂ ਸਾਹਿਬ ਜੀ ਦੀ ਸ਼ਰਨ ਵਿੱਚ ਆ ਕੇ ਸੰਸਾਰ ਸਮੁੰਦਰ ਤੋਂ ਉਧਰੇ ਕਹੀਏ ਪਾਰ ਹੋ ਗਏ ਹਨ। ਸੂਹੀ ਮਹੱਲਾ ਪੰਜਵਾ ਘਰ ਤੀਜਾ। ਗੋਬਿੰਦਾ ਗੁਣ ਗਾਉ ਦਇਆਲਾ, ਦਰਸ਼ਨ ਦੇਹੁ ਪੂਰਨ ਕਿਰਪਾਲਾ। ਰਹਾਉ। ਹੇ ਭਾਈ, ਉਸ ਦਇਆ ਦੇ ਆਲਾ ਘਰ ਗੋਬਿੰਦਾ ਪਰਮੇਸ਼ਰ ਦੇ ਗੁਣ ਗਾਉਣਾ ਕਰੋ ਅਤੇ ਇਉਂ ਬੇਨਤੀਆਂ ਕਰਿਆ ਕਰੋ, ਹੇ ਪੂਰਨ ਕਿਰਪਾਲੂ ਪ੍ਰਭੂ ਵਾਹਿਗੁਰੂ ਜੀ, ਸਾਨੂੰ ਆਪਣਾ ਦਰਸ਼ਨ ਦੇਣਾ ਕਰ। ਰਹਾਉ। ਕਰ ਕਿਰਪਾ ਤੁਮ ਹੀ ਪ੍ਰਤਿਪਾਲਾ, ਜੀਉ ਪਿੰਡ ਸਭ ਤੁਮਰਾ ਮਾਲਾ। ਹੇ ਵਾਹਿਗੁਰੂ, ਤੂੰ ਆਪ ਹੀ ਆਪਣੀ ਕਿਰਪਾ ਮਿਹਰ ਕਰਕੇ ਸਭ ਜੀਵਾਂ ਤਾਈਂ ਪ੍ਰਤਿਪਾਲਣਾ ਕਰਦਾ ਹੈ। ਸਾਡਾ ਜੀਉ ਹਿਰਦਾ ਸੂਖਮ ਸਰੀਰ, ਪਿੰਡ ਅਸਥੂਲ ਸਰੀਰ ਅਤੇ ਮਾਲਾ ਮਾਲ ਭਾਵ ਹਾਥੀ, ਮੱਝਾਂ, ਘੋੜੇ ਆਦਿ ਸਾਰਾ ਕੁਝ ਤੇਰਾ ਹੀ ਬਖਸ਼ਿਸ਼ ਕੀਤਾ ਹੋਇਆ ਹੈ। ਅੰਮ੍ਰਿਤ ਨਾਮ ਚੱਲੈ ਜਪ ਨਾਲਾ, ਨਾਨਕ ਜਾਚੈ ਸੰਤ ਰਵਾਲਾ। ਤੇਰਾ ਅੰਮ੍ਰਿਤ ਨਾਮ ਜਪਿਆ ਹੋਇਆ ਹੀ ਸਾਡੇ ਨਾਲਾ ਨਾਲ ਸਾਥ ਪਰਲੋਕ ਨੂੰ ਚੱਲਦਾ ਹੈ। ਵਾ ਜਿਨ੍ਹਾਂ ਦੇ ਅੰਦਰ ਅੰਮ੍ਰਿਤ ਨਾਮ ਦੇ ਜਾਪ ਦਾ ਨਾਲਾ ਪ੍ਰਵਾਹ ਚੱਲਦਾ ਹੈ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਅਸੀਂ ਉਹਨਾਂ ਸੰਤ ਸ਼ਾਂਤ ਚਿੱਤ ਮਹਾਤਮਾ ਜਨਾਂ ਦੇ ਚਰਨਾਂ ਦੀ ਰਵਾਲਾ ਧੂੜੀ ਮੰਗਦੇ ਹਾਂ। ਸੂਹੀ ਮਹੱਲਾ ਪੰਜਵਾ। ਤਿਸ ਬਿਨ ਦੂਜਾ ਅਵਰ ਨ ਕੋਈ, ਆਪੇ ਥੰਮੈ ਸੱਚਾ ਸੋਈ। ਉਸ ਵਾਹਿਗੁਰੂ ਤੋਂ ਬਗੈਰ ਸਹਾਰਾ ਦੇਣ ਵਾਲਾ ਦੂਸਰਾ ਹੋਰ ਕੋਈ ਨਹੀਂ ਹੈ। ਸੋਈ ਉਹ ਸੱਚਾ ਪਰਮੇਸ਼ਰ ਆਪ ਹੀ ਸ੍ਰਿਸ਼ਟੀ ਨੂੰ ਆਪਣੀ ਸੱਤਾ ਦੇ ਕੇ ਥੰਮ ਦਾ ਸਹਾਰਾ ਦਿੰਦਾ ਹੈ। ਵਾ ਜਿਸ ਦੇ ਅੰਦਰ ਸੱਚੇ ਪਰਮੇਸ਼ਰ ਦੀ ਸ਼ੋਭਾ ਵਸਦੀ ਹੈ, ਉਸ ਦੇ ਰੁੜਦੇ ਹੋਏ ਮਨ ਨੂੰ ਪਰਮੇਸ਼ਰ ਆਪ ਹੀ ਥੰਮ ਦਿੰਦਾ ਭਾਵ ਸਥਿਤ ਕਰ ਦਿੰਦਾ ਹੈ। ਹਰ ਹਰ ਨਾਮ ਮੇਰਾ ਆਧਾਰ, ਕਰਨ ਕਾਰਣ ਸਮਰੱਥ ਅਪਾਰ। ਰਹਾਉ। ਹਰੇ ਭਰੇ ਕਰਨ ਵਾਲੇ ਹਰ ਪਰਮੇਸ਼ਰ ਦਾ ਨਾਮ ਹੀ ਮੇਰਾ ਲੋਕ ਪਰਲੋਕ ਵਿੱਚ ਆਧਾਰ ਆਸਰਾ ਹੈ। ਜੋ ਪਰਮੇਸ਼ਰ ਸਾਰੇ ਕਰਨ ਹੁੰਦਾ ਕਾਰਜਾਂ ਦੇ ਕਾਰਨਾਂ ਨੂੰ ਕਰਨ ਵਾਲਾ ਸਮਰੱਥ ਸਰਬ ਸ਼ਕਤੀਵਾਨ ਤੇ ਅਪਾਰ ਪਾਰਾਵਾਰ ਤੋਂ ਰਹਿਤ ਹੈ। ਰਹਾਉ। ਬਿਸਰਾਮ ਦੇ ਕੇ ਸਤਿਗੁਰੂ ਕਿਰਪਾ ਕਰ ਰਹੇ ਹਨ। ਸਭ ਰੋਗ ਮਿਟਾਵੇ ਨਵਾਂ ਨਰੋਆ, ਨਾਨਕ ਰਖਾ ਆਪੇ ਹੋਆ।
ਉਹ ਪਰਮੇਸ਼ਰ ਪ੍ਰਤੱਖ ਹੰਕਾਰ ਆਦਿਕ ਸਾਰੇ ਰੋਗਾਂ ਨੂੰ ਮੇਟ ਦਿੰਦਾ ਹੈ ਅਤੇ ਨਵਾਂ ਨਵੀਨ ਤੇ ਨਰੋਆ ਅਰੋਗ ਜੀਵਨ ਕਰ ਦਿੰਦਾ ਹੈ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਉਹ ਪਰਮੇਸ਼ਰ ਆਪ ਹੀ ਆਪਣੇ ਪਿਆਰਿਆਂ ਦਾ ਰਾਖਾ ਹੋਇਆ ਹੈ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।